ਦੇ ਬੰਦੇ ਕੋਲ ਕੌਣ ਹੈ, ਕੀ ਹੋਇਆ?
ਅ, ਮਾਣਯੋਗ special D G P railways Punjab madam Shashi Prabha ਦਿਸ਼ਾ ਨਿਰਦੇਸ਼ਾਂ ਹੇਠ ਰੇਲਵੇਜ਼ ਤੇ ਅਸੀਂ ਸਟੇਸ਼ਨਾਂ ਤੇ ਟ੍ਰੇਨ ਦੀ ਸਪੈਸ਼ਲ checking ਮੁਹਿੰਮ ਚਲਾ ਰਹੇ ਹਾਂ, ਜਿਹਦੇ ਤਹਿਤ ਕੱਲ੍ਹ ਰਾਜਪੁਰਾ ਰੇਲਵੇ ਸਟੇਸ਼ਨ ਤੇ ਇੰਸਪੈਕਟਰ ਇੰਸਪੈਕਟਰ ਸਾਡੇ ਐਸ ਐਚ ਓ ਅੰਕੁਰਦੀਪ ਸਿੰਘ ਤੇ ਏਐਸਆਈ ਜਸਵਿੰਦਰ ਸਿੰਘ, ਚੌਂਕੀ ਇੰਚਾਰਜ ਰਾਜਪੁਰਾ ਦੀ ਅਗਵਾਈ ਹੇਠ checking ਕੀਤੀ ਜਾ ਰਹੀ ਸੀ ਰਾਜਪੁਰੇ, ਤੇ ਉੱਥੇ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਪਰਮਜੀਤ ਸਿੰਘ। ਇਹ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਸ ਤੋਂ ਅਸੀਂ ਨੌ ਹਜ਼ਾਰ ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ।
ਕਿੱਥੋਂ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਦਿੱਲੀ ਤੋਂ ਲੈ ਕੇ ਆ ਰਿਹਾ ਸੀਗਾ ਤੇ ਅੱਗੇ ਅੰਮ੍ਰਿਤਸਰ ਜਾ ਰਿਹਾ ਸੀਗਾ।
ਕੰਮ ਕਾਰ ਕੀ ਕਰਦਾ ਜੀ ਇਹ? ਮਤਲਬ ਪਹਿਲੇ ਵੀ ਤੇ ਕੋਈ ਪਰਚਾ ਵਗੈਰਾ?
ਹਾਂ, ਪਹਿਲਾਂ ਇਸ ਦੋ ਪਰਚੇ ਰਜਿਸਟਰਡ ਨੇ, ਅਸੀਂ ਪਤਾ ਕੀਤਾ ਹੈ। ਦੋ ਪਰਚੇ ਅਸੀਂ, ਇੱਕ ਤਾਂ ਐਨਡੀਪੀਐਸ ਦਾ ਹੀ ਹੈ, ਇੱਕ ਸੱਤ ਇਕਵੰਜਾ ਦਾ, ਮਤਲਬ ਇਹ ਕ੍ਰਿਮੀਨਲ ਪਿੱਛੋਂ ਬੈਕਗ੍ਰਾਉਂਡ ਦਾ ਬੰਦਾ ਹੈ।
ਕਿੱਥੇ ਲਿਆ ਕੇ ਵੇਚਦਾ ਸੀ ਇਹ, ਕਿੱਥੋਂ ਲਿਆ?
ਇਹ ਅੱਗੇ ਹੁਣ ਅਸੀਂ ਇਹ ਬੜੇ ਪ੍ਰੀਲਿਮਿਨਰੀ ਸਟੇਜ ਆ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਫਾਰਵਰਡ ਬੈਕਵਰਡ ਲਿੰਕਿੰਗ ਇਹਦੀ ਕੱਢਾਂਗੇ ਤੇ ਫਿਰ ਦੇਖਦੇ ਹਾਂ ਅੱਗੇ ਕਿੱਥੇ ਕੀ ਸਪਲਾਈ ਕਰਦਾ ਹੈ।
ਇਹ ਇਕੱਲਾ ਹੈ ਜੀ, ਔਰ ਵੀ ਇਹਦੇ ਕੋਈ ਸਾਥੀ ਹੈ ਇਹਦੇ ਜੀ?
ਇਹ ਹਜੇ ਤਾਂ ਅੱਜ ਇਕੱਲਾ ਹੀ ਹੈ, ਪਰ ਹਜੇ ਹੁਣ ਇਨਵੈਸ- ਦੇਖਦੇ ਹਾਂ ਵੀ ਕੋਈ ਹੋਰ ਵੀ ਨਾਲ ਇਹਦਾ ਹੋ ਸਕਦਾ ਹੈ ਕਿ।
ਆਪ ਹੀ ਨਾ ਕੋਈ ਆਦੀ ਹੈ ਨਸ਼ੇ ਨਸ਼ੇ ਦਾ ਜੀ?
ਇਹ ਅੱਜ ਅਸੀਂ ਇਹਦਾ ਡੋਪ ਟੈਸਟ ਕਰਾਵਾਂਗੇ, ਫਿਰ ਪਤਾ ਚੱਲੇਗਾ ਇਸ ਦਾ ਕੀ ਹੈਗਾ, ਉਹ ਟੈਸਟ ਦੇ ਵਿੱਚ ਪਤਾ ਚੱਲੇਗਾ।
ਦੇ ਬੰਦੇ ਕੋਲ ਕੌਣ ਹੈ, ਕੀ ਹੋਇਆ?
ਅ, ਮਾਣਯੋਗ special D G P railways Punjab madam Shashi Prabha ਦਿਸ਼ਾ ਨਿਰਦੇਸ਼ਾਂ ਹੇਠ ਰੇਲਵੇਜ਼ ਤੇ ਅਸੀਂ ਸਟੇਸ਼ਨਾਂ ਤੇ ਟ੍ਰੇਨ ਦੀ ਸਪੈਸ਼ਲ checking ਮੁਹਿੰਮ ਚਲਾ ਰਹੇ ਹਾਂ, ਜਿਹਦੇ ਤਹਿਤ ਕੱਲ੍ਹ ਰਾਜਪੁਰਾ ਰੇਲਵੇ ਸਟੇਸ਼ਨ ਤੇ ਇੰਸਪੈਕਟਰ ਇੰਸਪੈਕਟਰ ਸਾਡੇ ਐਸ ਐਚ ਓ ਅੰਕੁਰਦੀਪ ਸਿੰਘ ਤੇ ਏਐਸਆਈ ਜਸਵਿੰਦਰ ਸਿੰਘ, ਚੌਂਕੀ ਇੰਚਾਰਜ ਰਾਜਪੁਰਾ ਦੀ ਅਗਵਾਈ ਹੇਠ checking ਕੀਤੀ ਜਾ ਰਹੀ ਸੀ ਰਾਜਪੁਰੇ, ਤੇ ਉੱਥੇ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਪਰਮਜੀਤ ਸਿੰਘ। ਇਹ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਸ ਤੋਂ ਅਸੀਂ ਨੌ ਹਜ਼ਾਰ ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ।
ਕਿੱਥੋਂ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਦਿੱਲੀ ਤੋਂ ਲੈ ਕੇ ਆ ਰਿਹਾ ਸੀਗਾ ਤੇ ਅੱਗੇ ਅੰਮ੍ਰਿਤਸਰ ਜਾ ਰਿਹਾ ਸੀਗਾ।
ਕੰਮ ਕਾਰ ਕੀ ਕਰਦਾ ਜੀ ਇਹ? ਮਤਲਬ ਪਹਿਲੇ ਵੀ ਤੇ ਕੋਈ ਪਰਚਾ ਵਗੈਰਾ?
ਹਾਂ, ਪਹਿਲਾਂ ਇਸ ਦੋ ਪਰਚੇ ਰਜਿਸਟਰਡ ਨੇ, ਅਸੀਂ ਪਤਾ ਕੀਤਾ ਹੈ। ਦੋ ਪਰਚੇ ਅਸੀਂ, ਇੱਕ ਤਾਂ ਐਨਡੀਪੀਐਸ ਦਾ ਹੀ ਹੈ, ਇੱਕ ਸੱਤ ਇਕਵੰਜਾ ਦਾ, ਮਤਲਬ ਇਹ ਕ੍ਰਿਮੀਨਲ ਪਿੱਛੋਂ ਬੈਕਗ੍ਰਾਉਂਡ ਦਾ ਬੰਦਾ ਹੈ।
ਕਿੱਥੇ ਲਿਆ ਕੇ ਵੇਚਦਾ ਸੀ ਇਹ, ਕਿੱਥੋਂ ਲਿਆ?
ਇਹ ਅੱਗੇ ਹੁਣ ਅਸੀਂ ਇਹ ਬੜੇ ਪ੍ਰੀਲਿਮਿਨਰੀ ਸਟੇਜ ਆ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਫਾਰਵਰਡ ਬੈਕਵਰਡ ਲਿੰਕਿੰਗ ਇਹਦੀ ਕੱਢਾਂਗੇ ਤੇ ਫਿਰ ਦੇਖਦੇ ਹਾਂ ਅੱਗੇ ਕਿੱਥੇ ਕੀ ਸਪਲਾਈ ਕਰਦਾ ਹੈ।
ਇਹ ਇਕੱਲਾ ਹੈ ਜੀ, ਔਰ ਵੀ ਇਹਦੇ ਕੋਈ ਸਾਥੀ ਹੈ ਇਹਦੇ ਜੀ?
ਇਹ ਹਜੇ ਤਾਂ ਅੱਜ ਇਕੱਲਾ ਹੀ ਹੈ, ਪਰ ਹਜੇ ਹੁਣ ਇਨਵੈਸ- ਦੇਖਦੇ ਹਾਂ ਵੀ ਕੋਈ ਹੋਰ ਵੀ ਨਾਲ ਇਹਦਾ ਹੋ ਸਕਦਾ ਹੈ ਕਿ।
ਆਪ ਹੀ ਨਾ ਕੋਈ ਆਦੀ ਹੈ ਨਸ਼ੇ ਨਸ਼ੇ ਦਾ ਜੀ?
ਇਹ ਅੱਜ ਅਸੀਂ ਇਹਦਾ ਡੋਪ ਟੈਸਟ ਕਰਾਵਾਂਗੇ, ਫਿਰ ਪਤਾ ਚੱਲੇਗਾ ਇਸ ਦਾ ਕੀ ਹੈਗਾ, ਉਹ ਟੈਸਟ ਦੇ ਵਿੱਚ ਪਤਾ ਚੱਲੇਗਾ।
ਦੇ ਬੰਦੇ ਕੋਲ ਕੌਣ ਹੈ, ਕੀ ਹੋਇਆ?
ਅ, ਮਾਣਯੋਗ special D G P railways Punjab madam Shashi Prabha ਦਿਸ਼ਾ ਨਿਰਦੇਸ਼ਾਂ ਹੇਠ ਰੇਲਵੇਜ਼ ਤੇ ਅਸੀਂ ਸਟੇਸ਼ਨਾਂ ਤੇ ਟ੍ਰੇਨ ਦੀ ਸਪੈਸ਼ਲ checking ਮੁਹਿੰਮ ਚਲਾ ਰਹੇ ਹਾਂ, ਜਿਹਦੇ ਤਹਿਤ ਕੱਲ੍ਹ ਰਾਜਪੁਰਾ ਰੇਲਵੇ ਸਟੇਸ਼ਨ ਤੇ ਇੰਸਪੈਕਟਰ ਇੰਸਪੈਕਟਰ ਸਾਡੇ ਐਸ ਐਚ ਓ ਅੰਕੁਰਦੀਪ ਸਿੰਘ ਤੇ ਏਐਸਆਈ ਜਸਵਿੰਦਰ ਸਿੰਘ, ਚੌਂਕੀ ਇੰਚਾਰਜ ਰਾਜਪੁਰਾ ਦੀ ਅਗਵਾਈ ਹੇਠ checking ਕੀਤੀ ਜਾ ਰਹੀ ਸੀ ਰਾਜਪੁਰੇ, ਤੇ ਉੱਥੇ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਪਰਮਜੀਤ ਸਿੰਘ। ਇਹ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਸ ਤੋਂ ਅਸੀਂ ਨੌ ਹਜ਼ਾਰ ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ।
ਕਿੱਥੋਂ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਦਿੱਲੀ ਤੋਂ ਲੈ ਕੇ ਆ ਰਿਹਾ ਸੀਗਾ ਤੇ ਅੱਗੇ ਅੰਮ੍ਰਿਤਸਰ ਜਾ ਰਿਹਾ ਸੀਗਾ।
ਕੰਮ ਕਾਰ ਕੀ ਕਰਦਾ ਜੀ ਇਹ? ਮਤਲਬ ਪਹਿਲੇ ਵੀ ਤੇ ਕੋਈ ਪਰਚਾ ਵਗੈਰਾ ਹੈ?
ਹਾਂ, ਪਹਿਲਾਂ ਇਸ 'ਤੇ ਦੋ ਪਰਚੇ ਰਜਿਸਟਰਡ ਨੇ, ਅਸੀਂ ਪਤਾ ਕੀਤਾ ਦੋ ਪਰਚੇ ਅਸੀਂ, ਇੱਕ ਤਾਂ ਐਨ ਡੀ ਪੀ ਐਸ ਦਾ ਹੀ ਹੈ, ਇੱਕ ਸੱਤ ਇਕਵੰਜਾ ਦਾ, ਮਤਲਬ ਇਹ ਕ੍ਰਿਮੀਨਲ ਪਿੱਛੋਂ ਬੈਕਗ੍ਰਾਉਂਡ ਦਾ ਬੰਦਾ ਹੈ।
ਇਹ ਕਿੱਥੇ ਲਿਆ ਕੇ ਵੇਚਦਾ ਸੀ ਇਹ, ਕਿੱਥੋਂ ਲਿਆ?
ਇਹ ਅੱਗੇ ਹੁਣ ਅਸੀਂ ਇਹ ਬੜੇ ਪ੍ਰੀਲਿਮਿਨਰੀ ਸਟੇਜ ਆ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਫਾਰਵਰਡ ਬੈਕਵਰਡ ਲਿੰਕਿੰਗ ਇਹਦੀ ਕੱਢਾਂਗੇ ਤੇ ਫਿਰ ਦੇਖਦੇ ਹਾਂ ਅੱਗੇ ਕਿੱਥੇ ਕੀ ਐਕਸਪਲੇਨ ਕਰਦਾ ਹੈ।
ਇਹ ਇਕੱਲਾ ਹੈ ਜੀ, ਔਰ ਵੀ ਇਹਦੇ ਕੋਈ ਸਾਥੀ ਹੈ ਇਹਦੇ ਜੀ?
ਹਜੇ ਤਾਂ ਅੱਜ ਇਕੱਲਾ ਹੀ ਹੈ, ਪਰ ਹਜੇ ਹੁਣ ਇਨਵੈਸਟ ਦੇਖਦੇ ਹਾਂ ਵੀ ਕੋਈ ਹੋਰ ਵੀ ਨਾਲ ਇਹਦਾ ਹੋ ਸਕਦਾ ਕਿ।
ਆਪ ਹੀ ਨਾ ਕੋਈ ਆਦੀ ਹੈ ਨਸ਼ੇ ਨਸ਼ੇ ਦਾ ਜੀ?
ਇਹ ਅੱਜ ਅਸੀਂ ਇਹਦਾ ਡੋਪ ਟੈਸਟ ਕਰਾਵਾਂਗੇ, ਫਿਰ ਪਤਾ ਚੱਲੇਗਾ ਇਸ ਦਾ ਕੀ ਹੈਗਾ, ਉਹ ਟੈਸਟ ਦੇ ਵਿੱਚ ਪਤਾ ਚੱਲੇਗਾ।